ਯਾਦ ਕਰਨ ਦੀ ਵੀ ਕੋਸ਼ਿਸ਼ ਕਰੀਏ, ਪਰਮਾਤਮਾ ਯਾਦ ਨਹੀਂ ਆਉਂਦਾ।
ਬੋਲੇ ਸੋ ਨਿਹਾਲ।
ਯਾਦ ਕਰਨ ਦੀ ਵੀ ਕੋਸ਼ਿਸ਼ ਕਰੀਏ, ਪ੍ਰਭੂ ਯਾਦ ਨਹੀਂ ਆਉਂਦਾ। ਇੱਕ ਨੂੰ ਭੁਲਾਉਣ ਦੀ ਵੀ ਕੋਸ਼ਿਸ਼ ਕਰੀਏ, ਨਹੀਂ ਭੁੱਲਦਾ। ਇੱਕ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰੀਏ, ਨਹੀਂ ਆਉਂਦਾ, ਨਹੀਂ ਆਉਂਦਾ ਯਾਦ। ਕਾਰਨ ਪਦਾਰਥ ਨੂੰ ਮਨ ਨੇ ਮੰਨ ਲਿਆ, ਪਦਾਰਥ ਮਨ ਦਾ ਹਿੱਸਾ। ਪਰਿਵਾਰ ਨੂੰ ਮਨ ਨੇ ਮੰਨ ਲਿਆ, ਪਰਿਵਾਰ ਮਨ ਦਾ ਹਿੱਸਾ। ਧਨ ਨੂੰ ਮਨ ਨੇ ਮੰਨ ਲਿਆ, ਧਨ ਮਨ ਦਾ ਹਿੱਸਾ ਹੈ। ਚੰਗੇ ਤੋਂ ਚੰਗੇ ਵੱਡੇ ਸਤਸੰਗੀ, ਗੁਸਤਾਖੀ ਮਾਫ, ਉਹਨਾਂ ਦਾ ਵੀ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਦਾ, ਨਹੀਂ ਮੰਨਦਾ। ਅੰਦਰ ਸੰਸਾ ਰਹਿੰਦਾ। ਸੰਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਮੰਨਦਾ ਹੈ, ਸ਼ੱਕ ਵੀ ਕਰਦਾ। ਮਾਂ ਨੂੰ ਮਾਂ ਕਰਕੇ ਮੰਨ ਲਿਆ, ਮਾਂ ਤੇ ਕੋਈ ਸ਼ੱਕ ਨਹੀਂ। ਪਿਓ ਨੂੰ ਪਿਓ ਕਰਕੇ ਮੰਨ ਲਿਆ, ਪਿਓ ਤੇ ਕੋਈ ਸ਼ੱਕ ਨਹੀਂ। ਪੁੱਤ ਨੂੰ ਪੁੱਤ ਕਰਕੇ ਮੰਨ ਲਿਆ, ਪੁੱਤਰ ਤੇ ਕੋਈ ਸ਼ੱਕ ਨਹੀਂ, ਪਤਨੀ ਤੇ ਕੋਈ ਸ਼ੱਕ ਨਹੀਂ। ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨ ਤੇ ਲਿਆ, ਪਰ ਸ਼ੱਕ ਵੀ ਹੈ, ਪਤਾ ਨਹੀਂ ਹੈ ਕਿ ਨਹੀਂ, ਪਤਾ ਨਹੀਂ ਹੈ ਕਿ ਨਹੀਂ। ਮਨ ਦੀ ਮੈਲ ਕੀ ਹੈ? ਸ਼ੱਕ, ਹੋਰ ਕੁਝ ਵੀ ਨਹੀਂ ਹੈ। ਸੰਸੈ ਜੀਉ ਮਲੀਨ। ਮਨ ਦੀ ਮੈਲ ਕੀ ਹੈ? ਸ਼ੱਕ। ਔਰ ਅਗਰ ਸ਼ੱਕ ਰੋਜ਼ ਰੋਜ਼ ਵੱਧਦਾ ਜਾ ਰਿਹਾ ਹੈ, ਮੈਲ ਵੱਧਦੀ ਜਾਏਗੀ। ਭਰੋਸਾ ਰੋਜ਼ ਰੋਜ਼ ਵੱਧਦਾ ਜਾ ਰਿਹਾ ਹੈ, ਵਿਸ਼ਵਾਸ ਰੋਜ਼ ਰੋਜ਼ ਵੱਧਦਾ ਜਾ ਰਿਹਾ ਹੈ, ਮੈਲ ਘਟਦੀ ਜਾਏਗੀ। ਵਿਸ਼ਵਾਸ ਹੀ ਵਿਸ਼ਵਾਸ ਰਹਿ ਗਿਆ, ਸ਼ੱਕ ਤੇ ਰਿਹਾ ਹੀ ਨਹੀਂ। ਮਹਾਰਾਜ ਕਹਿੰਦੇ ਨੇ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤਤ ਛਿਨ ਬ੍ਰਹਮ ਗਿਆਨ ਉੱਥੇ ਪ੍ਰਗਟ ਹੋ ਜਾਂਦਾ ਹੈ, ਸਮਾਧੀ ਲੀਨ ਹੋ ਜਾਏਗਾ ਉਹ ਮਨੁੱਖ। ਗਾਲਬਨ ਮੈਨੂੰ 48 ਸਾਲ ਹੋ ਗਏ ਨੇ ਕਥਾ ਕਰਦਿਆਂ, ਔਰ ਕਈ ਸ਼ਹਿਰਾਂ ਦੇ ਵਿੱਚ ਇੰਜ ਕਹਿ ਲਓ ਮੈਂ 48 ਸਾਲ ਤੋਂ ਹੀ ਜਾ ਰਿਹਾ, ਮੇਰਾ ਨਾਗਾ ਨਹੀਂ ਪਿਆ। 48 ਸਾਲ ਪਹਿਲੇ ਵੀ ਮੈਂ ਦੇਖੇ ਸਨ ਸਤਸੰਗੀ ਸਮਾਧੀਹੀਣ ਸਨ, ਅੱਜ ਵੀ ਸਮਾਧੀਹੀਣ। 48 ਸਾਲ ਪਹਿਲੇ ਵੀ ਪਰਮਾਤਮਾ ਤੇ ਸ਼ੱਕ ਸੀ, ਅੱਜ ਵੀ ਸ਼ੱਕ।
ਪਰਿਵਾਰ ਤੇ ਤੇ ਜਨਮ ਤੋਂ ਹੀ ਭਰੋਸਾ ਹੈ, ਹੁਣ ਵੀ ਭਰੋਸਾ ਹੈ, ਨਿਰੰਕਾਰ ਤੇ ਭਰੋਸਾ ਨਹੀਂ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਮਨ ਮੰਨਦਾ ਤੇ ਈਸ਼ਵਰ ਹੈ, ਮਨ ਨਹੀਂ ਮੰਨਦਾ ਤੇ ਕੋਈ ਈਸ਼ਵਰ ਨਹੀਂ। ਇਸ ਦੁਨੀਆ ਦੇ ਵਿੱਚ 20 ਬਿਸਵੇ ਜਿਸ ਕਾ ਮਨ ਮਾਨੇ, ਕੋਈ ਵਿਰਲਾ ਹੀ ਹੈ, ਨਹੀਂ ਮੰਨਦਾ। ਮਨ ਇਨਕਾਰੀ ਹੈ, ਮਨ ਨਹੀਂ ਮੰਨਦਾ। ਐਲਾਨੀਆ ਤੌਰ ਤੇ ਵੀ ਦੁਨੀਆ ਨਾਸਤਿਕ ਹੈ। ਤਾਂ ਮੈਂ ਅਰਜ਼ ਕਰਾਂ, ਸਰੀਰ ਤੇ ਰੋਜ਼ ਆਪਣੇ ਘਰ ਦੀ ਤਰਫ ਜਾ ਰਿਹਾ ਹੈ, ਤੇ ਤੁਸੀਂ ਪੁੱਛੋਗੇ ਸਰੀਰ ਦਾ ਘਰ ਕੀ ਹੈ? ਬਾਬਾ ਫਰੀਦ ਦੱਸਦੇ ਨੇ, ਗੋਰ ਨਿਮਾਣੀ ਛੱਡ ਕਰੇ ਨਿਘਰਿਆਂ ਘਰ। ਕਬਰ ਤੇਰਾ ਘਰ ਹੈ ਔਰ ਕੋਈ ਵੀ ਘਰ ਨਹੀਂ। ਸ਼ਮਸ਼ਾਨ ਦੀ ਚਿਤਾ ਹੀ ਤੇਰਾ ਘਰ ਹੈ, ਹੋਰ ਕੋਈ ਘਰ ਨਹੀਂ। ਬਾਬਾ ਫਰੀਦ, ਗੋਰ ਨਿਮਾਣੀ ਛੱਡ ਕਰੇ ਨਿਘਰਿਆਂ ਘਰ ਆਓ, ਸਰ ਪਰ ਮੈਥੇ ਆਵਣਾ ਮਰਨੋਂ ਨਾ ਡਰਿਆ। ਆਖਰ ਤੂੰ ਆਣਾ ਤੇ ਕਬਰ ਦੇ ਚ, ਕਬਰ ਹੀ ਤੇਰਾ ਘਰ ਹੈ। ਜਨਮ ਦੇ ਨਾਲ ਸਰੀਰ ਦੀ ਯਾਤਰਾ ਆਰੰਭ ਹੋਈ, ਮਰਨ ਦੇ ਨਾਲ ਸਰੀਰ ਦੀ ਯਾਤਰਾ ਸਮਾਪਤ ਹੋਈ। ਮਰ ਕੇ ਸਰੀਰ ਆਪਣੇ ਘਰ ਪਹੁੰਚਿਆ, ਮਰ ਕੇ ਮਨ ਆਪਣੇ ਘਰ ਨਹੀਂ ਪਹੁੰਚਿਆ, ਕਿਉਂਕਿ ਮਨ ਮਰਦਾ ਹੀ ਨਹੀਂ, ਨਹੀਂ ਮਰਦਾ। ਤਨ ਦਾ ਮਰਨਾ ਹੀ ਕਾਫੀ ਹੈ, ਘਰ ਪਹੁੰਚ ਜਾਂਦਾ, ਕਬਰ ਤੱਕ ਪਹੁੰਚ ਜਾਂਦਾ, ਸ਼ਮਸ਼ਾਨ ਤੱਕ ਪਹੁੰਚ ਜਾਂਦਾ। ਤਨ ਸ਼ਮਸ਼ਾਨ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚੇ। ਤਨ ਕਬਰ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਖੁਦਾ ਤੱਕ ਪਹੁੰਚੇ। ਤਨ ਕਬਰ ਤੱਕ ਪਹੁੰਚ ਜਾਂਦਾ ਹੈ, ਮਨ ਖੁਦਾ ਤੱਕ ਨਹੀਂ ਪਹੁੰਚਦਾ। ਇਕਾਗਰਤਾ ਬਖਸ਼ਣਾ। ਤਨ ਸ਼ਮਸ਼ਾਨ ਤੱਕ ਪਹੁੰਚ ਜਾਂਦਾ ਹੈ, ਮਨ ਭਗਵਾਨ ਤੱਕ ਨਹੀਂ ਪਹੁੰਚਦਾ। ਇਹ ਸਤਸੰਗ, ਇਹ ਕਥਾ, ਇਹ ਕੀਰਤਨ, ਇਹ ਗੁਰੂ ਦੀ ਬਾਣੀ, ਇਹ ਪੈਗੰਬਰੀ ਪੁਰਸ਼ਾਂ ਦਾ ਉਪਦੇਸ਼, ਇਹ ਅਵਤਾਰੀ ਪੁਰਸ਼ਾਂ ਦਾ ਸੰਦੇਸ਼ ਮਹਿਜ਼ ਇਸ ਵਾਸਤੇ ਹੀ ਹੈ ਕਿ ਮਨ ਆਪਣੇ ਘਰ ਤੱਕ ਪਹੁੰਚੇ। ਹਵਾ ਗੁਰਬਾਣੀ ਆਵਾਜ਼ ਪਈ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰ, ਆਓ ਘਰੇ। ਇਹ ਜਾਂਦਾ ਨਹੀਂ ਘਰ, ਧੱਕਾ ਹੀ ਮਾਰਨਾ ਪੈਂਦਾ ਕੀਰਤਨ ਦੇ ਰਾਹੀਂ, ਜਪ ਦੇ ਰਾਹੀਂ, ਤਪ ਦੇ ਰਾਹੀਂ, ਕਥਾ ਦੇ ਰਾਹੀਂ ਇਹਨੂੰ ਚਲਾਣਾ ਪੈਂਦਾ। ਚੱਲ ਚੱਲ ਆਪਣੇ ਘਰ। ਘਰ ਜਾਂਦਾ ਕਿਉਂ ਨਹੀਂ? ਘਰ ਭੁੱਲ ਗਿਆ। ਅਨੰਤ ਜਨਮਾਂ ਤੋਂ ਘਰੋਂ ਨਿਕਲੇ, ਘਰ ਭੁੱਲ ਗਏ। ਮਹਾਰਾਜ ਕਹਿੰਦੇ ਨੇ, ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ, ਭੁੱਲ ਗਏ। ਮਨੋਚਿੰਤਕ ਐਸਾ ਕਹਿੰਦੇ ਨੇ, ਜਿਹੜਾ ਮਨੁੱਖ ਲੰਬੇ ਸਮੇਂ ਤੱਕ ਪਰਦੇਸ ਵਿੱਚ ਰਹਿੰਦਾ ਹੈ, ਪਰਿਵਾਰ ਨੂੰ, ਆਪਣੇ ਘਰ-ਬਾਰ ਨੂੰ ਭੁੱਲ ਜਾਂਦਾ, ਮੋਹ ਮਿਟ ਜਾਂਦਾ ਲੰਬੇ ਸਮੇਂ ਤੱਕ ਰਹਿਣ ਕਰਕੇ। ਮਨੋਵਿਗਿਆਨਕ ਐਸਾ ਕਹਿੰਦੇ ਕਿ ਜੋ ਅਸਥੂਲ ਪਰਿਵਾਰ ਹੈ, ਅਗਰ ਲੰਬੇ ਸਮੇਂ ਤੱਕ ਕੋਈ ਰਹਿੰਦਾ ਹੈ, ਪਰਿਵਾਰ ਦਾ ਮੋਹ ਮਿਟੇ। ਇਸ ਵਾਸਤੇ ਪੁਰਾਣੇ ਸੰਨਿਆਸੀ ਜੋਗੀ ਜੰਗਲਾਂ 'ਚ ਜਾਂਦੇ ਸਨ, ਨਹੀਂ ਜਾਣਾ ਘਰ ਭੁੱਲ ਜਾਏ, ਨਹੀਂ ਜਾਣਾ ਪਰਿਵਾਰ ਦੇ 'ਚ ਭੁੱਲ ਜਾਏ। ਪਰ ਜੰਗਲਾਂ ਦੇ 'ਚ ਵੀ ਪਰਿਵਾਰ ਯਾਦ ਆਉਂਦਾ ਸੀ, ਜੰਗਲਾਂ ਦੇ 'ਚ ਵੀ ਪਦਾਰਥ ਯਾਦ ਆਉਂਦੇ ਨੇ, ਦੂਰ ਕਿਉਂ ਜਾਈਏ? ਕਬੀਰ ਕਹਿੰਦੇ ਨੇ, ਗ੍ਰਹਿ ਤਜ ਬਨ ਖੰਡ ਜਾਈਏ, ਚੁਣ ਖਾਈਏ ਕੰਦਾ, ਅਜਹੂੰ ਬੇਕਾਰ ਨਾ ਛੋੜਈ ਪਾਪੀ ਮਨ ਮੰਦਾ। ਕਿਤੇ ਜੰਗਲ ਦੇ 'ਚ ਵੀ ਪਦਾਰਥਾਂ ਨੂੰ ਯਾਦ ਕਰਦਾ, ਕਿਤੇ ਜੰਗਲ ਦੇ 'ਚ ਗਿਆ ਤੇ ਸੀ ਨਿਰੰਕਾਰ ਨੂੰ ਯਾਦ ਕਰਨ ਵਾਸਤੇ, ਉੱਥੇ ਵੀ ਪਰਿਵਾਰ ਨੂੰ ਯਾਦ ਕਰਦਾ। ਚਲੋ ਇਸ ਸੰਬੰਧ ਵਿੱਚ ਮੈਂ ਇੱਕ ਸਵਈਆ ਤੁਹਾਨੂੰ ਰਾਜ ਯੋਗੀ ਭਰਤਰੀ ਦਾ ਸੁਣਾ ਦਿਆਂ। ਉਹਨੇ ਘਰ ਬਾਰ ਛੱਡਿਆ ਸੀ, ਗੋਰਖ ਦਾ ਚੇਲਾ ਬਣਿਆ ਸੀ। ਲੰਬੀ ਸਾਧਨਾ ਕੀਤੀ, ਗੋਰਖ ਨੇ ਜੋ ਕੁਝ ਵੀ ਕਿਹਾ ਉਸਨੇ ਮੰਨਿਆ। ਰਾਜਾ ਸੀ, ਲੱਖਾਂ ਦਾ ਦਾਨ ਕਰਨ ਵਾਲਾ ਸੀ। ਗੋਰਖ ਨੇ ਖੱਪਰ ਪਕੜਾ ਦਿੱਤਾ, ਆਖਿਆ ਘਰ ਘਰ ਮੰਗਣਾ ਪਏਗਾ, ਭਿਕਸ਼ਾ ਲੈਣੀ। ਇਹਨਾਂ ਦੀ ਤਰਫ ਹੀ ਸਤਿਗੁਰ ਨੇ ਇਸ਼ਾਰਾ ਕੀਤਾ, ਰੋਵੇਂ ਰਾਜੇ ਕੰਨ ਪੜਾਏ, ਘਰ ਘਰ ਮੰਗੇ ਵਿਖਿਆ। ਇਹਨਾਂ ਦੀ ਤਰਫ ਰੋ ਪਿਆ ਸੀ ਗੋਪੀ ਚੰਦ, ਰੋ ਪਿਆ ਸੀ ਭਰਤਰੀ, ਰਾਜੇ ਸਨ, ਜਦ ਦਵਾਰ ਦਵਾਰ ਤੇ ਚੁਟਕੀ ਆਟਾ ਮੰਗਣਾ ਪਿਆ। ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੇ ਵਿਖਿਆ ਜਾ।
ਭਰਤਰੀ ਕਹਿੰਦਾ ਹੈ ਮੈਂ ਸਭ ਕੁਝ ਕੀਤਾ ਹੈ, ਤੋ ਕਿਆ ਮਨ ਪਰਮਾਤਮਾ ਤੱਕ ਪਹੁੰਚ ਗਿਆ? ਤੇ ਪਰਮਾਤਮਾ ਤੱਕ ਪਹੁੰਚਣਾ ਕੀ ਹੁੰਦਾ ਹੈ? ਪਰਮਾਤਮਾ ਨੂੰ ਯਾਦ ਕਰਨਾ। ਤੇ ਪਰਮਾਤਮਾ ਦੀ ਪ੍ਰਾਪਤੀ ਕੀ ਹੈ? ਪਰਮਾਤਮਾ ਦਾ ਯਾਦ ਆ ਜਾਣਾ, ਔਰ ਕੁਝ ਵੀ ਨਹੀਂ, ਔਰ ਕੁਝ ਵੀ। ਦੋ ਸ਼ਬਦ ਮਜਬੂਰੀ ਚ ਆਖੇ ਜਾਂਦੇ ਨੇ। ਪਰਮਾਤਮਾ ਦੇ ਕੋਲ ਜਾਣਾ, ਇਹਦਾ ਮਤਲਬ ਅਸਥਾਨਕ ਦੂਰੀ ਹੈ ਕੋਈ? ਉਹ ਤੇ ਵਿਆਪਕ ਹੈ, ਕੋਈ ਸਥਾਨਕ ਦੂਰੀ ਨਹੀਂ ਹੈ, ਕੋਈ ਸਮੇਂ ਦੀ ਦੂਰੀ ਨਹੀਂ ਹੈ। ਜਿੱਥੇ ਮਨੁੱਖ ਖੜਾ ਹੈ ਉੱਥੇ ਵੀ ਹੈ, ਜੰਗਲ ਦੇ ਚ ਵੀ ਹੈ, ਬਾਜ਼ਾਰ ਦੇ ਚ ਵੀ ਹੈ, ਮੰਦਰ ਦੇ ਚ ਵੀ ਹੈ, ਮਸਜਿਦ ਦੇ ਚ ਵੀ ਹੈ, ਵਿਆਪਕ ਹੈ। ਪਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਕੀ ਹੈ? ਪਰਮਾਤਮਾ ਨੂੰ ਯਾਦ ਕਰਨਾ, ਚੇਤੇ ਕਰਨਾ, ਸਿਮਰਨ ਕਰਨਾ। ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ, ਉਰਦੂ ਚ ਕਹਿੰਦੇ ਨੇ ਯਾਦ ਕਰਨਾ, ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ। ਤੇ ਪਰਮਾਤਮਾ ਦਾ ਪ੍ਰਾਪਤ ਹੋ ਜਾਣਾ ਕੀ ਹੈ? ਉਹਦੀ ਯਾਦ ਆ ਜਾਣੀ। ਯਾਦ ਆ ਕੇ ਪਤਾ ਚੱਲਦਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਸੀ ਜਿਤਨਾ ਹੋਰ ਕੁਝ ਵੀ ਸੌਖਾ ਨਹੀਂ। ਪਰ ਜਿਤਨੇ ਚਿਰ ਤੱਕ ਯਾਦ ਦੇ ਚ ਨਹੀਂ ਆਇਆ, ਸਮਝ ਆਉਂਦੀ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਜਿਤਨਾ ਔਖਾ ਹੈ ਇਤਨਾ ਹੋਰ ਕੋਈ ਔਖਾ ਨਹੀਂ। ਇਹਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਕੀਤਾ। ਸਭ ਤੇ ਦੂਰ ਸਭਨ ਤੇ ਨੇਰਾ, ਚੌਪਈ ਹੈ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਹੇ ਬਸੇਰਾ। ਸਭ ਤੇ ਦੂਰ, ਕੁਛ ਵੀ ਇਤਨਾ ਦੂਰ ਨਹੀਂ, ਸੂਰਜ ਚੰਦ ਤਾਰੇ ਵੀ ਇਤਨੇ ਦੂਰ ਨਹੀਂ, ਕੁਛ ਵੀ ਇਤਨਾ ਦੂਰ ਨਹੀਂ ਜਿਤਨਾ ਪਰਮਾਤਮਾ ਦੂਰ ਹੈ। ਕੋਈ ਚੰਦਰਮਾ ਦੂਰ ਨਹੀਂ, ਮਨੁੱਖ ਪਹੁੰਚ ਗਿਆ। ਕੋਈ ਮੰਗਲ ਦੂਰ ਨਹੀਂ, ਮੰਗਲ ਦੀਆਂ ਫੋਟੋਆਂ ਸਾਇੰਟਿਸਟ ਲੈ ਆਏ ਨੇ, ਜਾਣ ਦੀ ਕੋਸ਼ਿਸ਼ ਕਰਦੇ। ਕੋਈ ਗ੍ਰਹਿ ਨਛੱਤਰ ਤਾਰਾ ਸਿਆਰਾ ਦੂਰ ਨਹੀਂ ਜਿਤਨਾ ਪਰਮਾਤਮਾ ਦੂਰ ਹੈ। ਸਭ ਤੇ ਦੂਰ ਸਭਨ ਤੇ ਨੇਰਾ। ਫਿਰ ਕਲਗੀਧਰ ਪਾਤਸ਼ਾਹ ਕਹਿੰਦੇ ਜਿਤਨਾ ਪਰਮਾਤਮਾ ਨੇੜੇ ਹੈ ਇਤਨਾ ਹੋਰ ਕੋਈ ਨੇੜੇ ਨਾ ਪੁੱਤਰ ਇਤਨਾ ਨੇੜੇ ਹੈ, ਨਾ ਮਿੱਤਰ ਇਤਨਾ ਨੇੜੇ ਹੈ, ਨਾ ਪਤਨੀ ਇਤਨੀ ਨੇੜੇ ਹੈ, ਨਾ ਮਾਂ ਬਾਪ ਇਤਨੇ ਨੇੜੇ ਨੇ ਜਿਤਨਾ ਨੇੜੇ ਪਰਮਾਤਮਾ। ਹਰ ਵਕਤ ਮਨੁੱਖ ਦੇ ਨਾਲ ਮਾਂ ਬਾਪ ਨਹੀਂ ਆਉਂਦੇ। ਫਰੀਦ ਜੈਸੀ ਆਤਮਾ ਨੂੰ ਤੇ ਕਹਿਣਾ ਪਿਆ, ਫਰੀਦਾ ਕਿੱਥੇ ਤੇਡੇ ਮਾਂ ਪਿਆ, ਕੱਲ ਤੇ ਸਨ ਅੱਜ ਕੋਈ ਨਹੀਂ।
ਕਿੱਥੇ ਤੇਡੇ ਮਾਪਿਆਂ ਜਿੰਨੇ ਤੂੰ ਜਣਿਆ। ਹਰ ਜਗ੍ਹਾ ਹਰ ਵਕਤ ਮਾਂ ਬਾਪ ਦਾ ਸੰਗ ਨਹੀਂ ਹੈ, ਹਰ ਜਗ੍ਹਾ ਹਰ ਵਕਤ ਪੁੱਤਰਾਂ ਮਿੱਤਰਾਂ ਦਾ ਸੰਗ ਨਹੀਂ ਹੈ, ਪਰ ਪਰਮਾਤਮਾ ਸਦਾ ਅੰਗ ਸੰਗੇ ਅਭੰਗੰ ਬਿਭੂਤ ਹੈ, ਤੇ ਸਦਾ ਸੰਗ। ਜਿਤਨਾ ਉਹ ਨੇੜੇ ਹੈ ਇਤਨਾ ਹੋਰ ਕੋਈ ਨੇੜੇ ਨਹੀਂ, ਪਰ ਜਿਤਨਾ ਉਹ ਦੂਰ ਹੈ ਇਤਨਾ ਹੋਰ ਕੋਈ ਦੂਰ ਨਹੀਂ। ਉਸ ਦਾ ਨੇੜੇ ਹੋਣਾ ਹੀ ਦੂਰ ਹੋਇਆ। ਤੁਸੀਂ ਆਖੋਗੇ ਨੇੜੇ ਹੋਣਾ ਦੂਰ, ਮੈਂ ਪਹਿਲੀ ਬਿਆਨ ਕਰ ਰਿਹਾ। ਨਹੀਂ, ਇੱਕ ਤਸਵੀਰ ਨੂੰ ਮੈਂ ਆਪਣੀ ਅੱਖਾਂ ਤੇ ਰੱਖ ਲਵਾਂ ਨਾ, ਅੱਖਾਂ ਨਹੀਂ ਦੇਖ ਸਕਦੀਆਂ, ਦੇਖਣ ਵਾਸਤੇ ਦੂਰੀ ਚਾਹੀਦੀ। ਕਿਤਾਬ ਮੈਂ ਆਪਣੀ ਅੱਖਾਂ ਤੇ ਰੱਖ ਲਵਾਂ, ਅੱਖਰ ਨਹੀਂ ਦਿਖਾਈ ਦੇਣੇ, ਦੇਖਣ ਵਾਸਤੇ ਦੂਰੀ ਚਾਹੀਦੀ। ਅੱਖ ਦੇ ਚ ਨਿੱਕੀ ਜਿਹੀ ਰੜਕ ਪੈ ਜਾਂਦੀ ਹੈ, ਦੂਜੇ ਨੂੰ ਕਹਿੰਦੇ ਆ ਜ਼ਰਾ ਦੇਖ ਅੱਖ ਦੇ ਚ ਕੀ ਪੈ ਗਿਆ। ਹੱਦ ਹੋ ਗਈ। ਅੱਖ ਸੂਰਜ ਚੰਦ ਤਾਰਿਆਂ ਨੂੰ ਵੇਖਦੀ ਏ, ਪਹਾੜਾਂ ਨੂੰ ਵੇਖਦੀ ਏ, ਉੱਚੀਆਂ ਉੱਚੀਆਂ ਬਿਲਡਿੰਗਾਂ ਨੂੰ ਵੇਖਦੀ ਏ। ਇੱਕ ਨਿੱਕੀ ਜਿਹੀ ਰੜਕ ਅੱਖ ਦੇ ਚ ਪੈ ਗਈ ਏ, ਨਹੀਂ ਦਿਖਾਈ ਦਿੰਦੀ। ਕਿਉਂ? ਬਹੁਤ ਨੇੜੇ, ਬਹੁਤ ਨੇੜੇ। ਰੜਕ ਬਹੁਤ ਨੇੜੇ ਹੈ, ਇਸ ਵਾਸਤੇ ਅੱਖ ਨੂੰ ਨਹੀਂ ਦਿਖਾਈ ਦਿੰਦੀ। ਤੇ ਅੱਖਾਂ ਉਸ ਨੂੰ ਕਿਸ ਤਰ੍ਹਾਂ ਵੇਖ ਸਕਣਗੀਆਂ ਜਿਹਦੀ ਸ਼ਕਤੀ ਦੇ ਨਾਲ ਅੱਖਾਂ ਵੇਖ ਰਹੀਆਂ, ਜੋ ਅੱਖਾਂ ਦੇ ਵਿੱਚ ਰਮਿਆ ਹੋਇਆ? ਕਿਵੇਂ ਵੇਖਣਗੇ, ਕਿਵੇਂ ਵੇਖਣਗੇ? ਸ਼ਾਇਦ ਇਸੇ ਵਾਸਤੇ ਨੰਦ ਲਾਲ ਨੇ ਕਿਹਾ, ਇਹ ਅੱਖਾਂ ਨਹੀਂ, ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਸੰਸਾਰ ਨੂੰ ਵੇਖਣ ਵਾਲੀ ਅੱਖ ਨਹੀਂ, ਐ ਮੇਰੇ ਪਾਤਸ਼ਾਹ ਨਿਰੰਕਾਰ ਨੂੰ ਵੇਖਣ ਵਾਲੀ ਅੱਖ ਦੇ। ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਇਸੇ ਨੂੰ ਇਕਬਾਲ ਨੇ ਕਿਹਾ, ਦਿਲੇ ਬੀਨਾ ਵੀ ਕਰ ਖੁਦਾ ਸੇ ਤਲਬ, ਸਭ ਕੁਝ ਮੰਗਦਾ ਹੈ ਖੁਦਾ ਤੋਂ, ਖੁਦਾ ਦੇ ਕੋਲ ਉਹ ਅੱਖ ਵੀ ਮੰਗ ਜਿਹੜੀ ਖੁਦਾ ਨੂੰ ਵੇਖ ਸਕਦੀ। ਦਿਲੇ ਬੀਨਾ ਵੀ ਕਰ ਖੁਦਾ ਸੇ ਤਲਬ ਕਿ ਆਂਖ ਕਾ ਨੂਰ ਦਿਲ ਕਾ ਨੂਰ ਨਹੀਂ, ਇਲਮ ਮੇਂ ਵੀ ਸਰੂਰ ਹੈ ਲੇਕਿਨ ਇਹ ਉਹ ਜੰਨਤ ਹੈ ਜਿਸਮੇਂ ਹੂਰ ਨਹੀਂ। ਮੰਗਿਆ ਕਰ ਖੁਦਾ ਕੋਲੋਂ, ਹੇ ਖੁਦਾ ਇਹ ਅੱਖਾਂ ਤੂੰ ਦਿੱਤੀਆਂ ਨੇ, ਪਦਾਰਥ ਦਿਖਾਈ ਦਿੰਦਾ, ਪਰਿਵਾਰ ਦਿਖਾਈ ਦਿੰਦਾ, ਸੰਸਾਰ ਦਿਖਾਈ ਦਿੰਦਾ, ਇਹ ਨਿਰੰਕਾਰ ਤੂੰ ਨਹੀਂ ਦਿਖਾਈ ਦਿੰਦਾ, ਨਹੀਂ ਦਿਖਾਈ। ਐਸੇ ਵਾਸਤੇ ਨੰਦ ਲਾਲ ਕਹਿੰਦੇ ਨੇ, ਯਾ ਇਲਾਹੀ ਚਸ਼ਮੇ ਬੀਨਾਏ ਬਿਦੇ। ਜਿਸ ਦਿਨ ਮਨੁੱਖ ਦੇ ਅੰਦਰ ਇਹ ਤੜਪ ਪੈਦਾ ਹੋ ਗਈ, ਇਹ ਅੱਖ ਮੈਨੂੰ ਚਾਹੀਦੀ ਹੈ, ਇਹ ਸਮਝ ਮੈਨੂੰ ਚਾਹੀਦੀ ਹੈ, ਪਰਮਾਤਮਾ ਦੇ ਮਾਰਗ ਦਾ ਪਹਿਲਾ ਪੜਾਅ ਤੇ ਆ ਹੀ ਗਿਆ, ਧਰਮ ਖੰਡ ਤੇ ਆ ਹੀ ਗਿਆ, ਕਰਮ ਕਾਂਡ ਤੇ ਆ ਹੀ ਗਿਆ, ਸ਼ਰੀਅਤ ਤੇ ਆ ਗਈ। ਪਰ ਸ਼ਰੀਅਤ ਖੁਦਾ ਨਹੀਂ ਹੈ, ਕਰਮ ਕਾਂਡ ਭਗਵਾਨ ਨਹੀਂ ਹੈ। ਯਕੀਨ ਜਾਣੋ, ਸੁਣਾਉਣ ਦਾ ਸ਼ੌਕ ਮਨੁੱਖਾਂ ਦੇ ਅੰਦਰ ਜਿਤਨਾ ਆਉਂਦਾ ਹੈ, ਸੁਣਨ ਦਾ ਨਹੀਂ ਆਉਂਦਾ। ਤੇ ਜਿਹੜੇ ਸੁਣਨ ਦੇ ਸ਼ੌਕ ਕਰਕੇ ਆਉਂਦੇ ਨੇ, ਉਹਨਾਂ ਦਾ ਮਨ ਵੀ ਨਹੀਂ ਸੁਣਦਾ, ਨਹੀਂ ਸੁਣਦਾ। ਕੁਛ ਤੇ ਐਸੇ ਨੇ ਸਿਰਫ ਸੁਣਾਉਣ ਦੇ ਸ਼ੌਕ ਕਰਕੇ ਆਉਂਦੇ ਨੇ, ਅੰਦਰੋਂ ਤੇ ਅਗਿਆਨੀ ਦਾ ਅਗਿਆਨੀ ਰਹਿ ਗਏ। ਕਹਿੰਦੇ ਨੇ ਮੁਲਤਾਨ ਦੇ ਨਵਾਬ ਨੇ ਸ਼ਮਸ ਤਬਰੇਜ਼ ਤੇ ਪ੍ਰਸ਼ਨ ਕੀਤਾ ਸੀ, ਤੂੰ ਕੌਣ ਹੈ? ਉਹਨੇ ਜਿਹੜੀ ਗੱਲ ਕਹੀ ਹੈ ਸੁਣ ਲਓ। ਦੁਈ ਰਾ ਚੂੰ ਬਦਰ ਕਰਦਮ ਦੋ ਆਲਮ ਰਾਹ ਯਕੇ ਦੀਦਮ। ਦੁਬਦਾ ਮਿਟ ਗਈ ਹੈ, ਹੁਣ ਇੱਕ ਹੀ ਹੋ ਗਿਆ ਤੇ ਇੱਕ ਹੀ ਦਿਖਾਈ ਦਿੰਦਾ, ਹੋਰ ਕੁਛ ਵੀ ਨਹੀਂ, ਹੋਰ ਕੁਛ ਵੀ। ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਤੇ ਨ ਜਾਈ। ਕਬੀਰ ਕਹਿੰਦੇ ਨੇ ਸੰਤਾਂ ਦੇ ਨਾਲ ਮੈਂ ਕੀ ਵਿਗੜਿਆ, ਸੱਚ ਹੀ ਹੋ ਗਿਆ, ਹੋਰ ਕੁਛ ਵੀ ਨਹੀਂ ਰਿਹਾ, ਬਸ ਸੱਚ ਹੋ ਗਿਆ। ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਭਇਓ, ਸੱਚ ਹੋ ਗਿਆ, ਹੋਰ ਕੁਛ ਵੀ ਨਹੀਂ, ਮੈਂ ਤੇ ਸੱਚ ਹੋ ਗਿਆ। ਹੁਣ ਸੱਚ ਤੇ ਪਰਮਾਤਮਾ ਨੂੰ ਕਹਿੰਦੇ ਨੇ। ਬੂੰਦ ਉਸ ਦਿਨ ਮਾਣ ਕਰ ਸਕਦੀ ਹੈ ਜਿਸ ਦਿਨ ਸਾਗਰ ਦੇ ਚ ਲੀਨ ਹੋ ਜਾਏ, ਕਹਿ ਸਕਦੀ ਹੈ ਮੈਂ ਸਾਗਰ ਹਾਂ।